ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸਾਂ ਸੰਖੇਪ ਦੇ ਵਿੱਚ ਪੰਜ ਪੋਹ ਦਾ ਇਤਿਹਾਸ ਸਰਵਣ ਕਰਨਾ ਹੈ। ਆਪਾਂ ਸਰਵਣ ਕਰਨਾ ਹੈ ਕਿ ਕਿਸ ਤਰ੍ਹਾਂ ਪੰਜ ਪੋਹ ਦੀ ਰਾਤ, ਪੰਜ ਪੋਹ ਦਾ ਦਿਨ, ਕਿਸ ਤਰ੍ਹਾਂ ਦੇ ਆਨੰਦਪੁਰ ਸਾਹਿਬ ਦੇ ਵਿੱਚ ਹਾਲਾਤ ਸਨ, ਕਿਸ ਤਰ੍ਹਾਂ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਆਨੰਦਪੁਰ ਨੂੰ ਘੇਰਾ ਪਾਇਆ ਹੋਇਆ ਸੀ। ਸੋ ਆਓ, ਆਨੰਦਪੁਰ ਸਾਹਿਬ ਦੀ ਪੰਜਵੀਂ ਜੰਗ ਜਦੋਂ ਲਗਾਤਾਰ ਲੰਮੀ ਖਿੱਚਦੀ ਗਈ, ਤਾਂ ਜਿੱਥੇ ਆਨੰਦਪੁਰ ਸਾਹਿਬ ਦੇ ਅੰਦਰ ਘਿਰੀ ਸਿੱਖ ਫੌਜ ਤੇ ਅੰਨ ਪਾਣੀ ਦੀ ਘਾਟ, ਥਕੇਵਿਆਂ ਤੇ ਅਕੇਵੇ ਨਾਲ ਢਾਈ ਬੇਜ਼ਾਰ ਹੋਈ ਪਈ ਸੀ, ਉੱਥੇ ਆਨੰਦਪੁਰ ਸਾਹਿਬ ਦੇ ਆਲੇ ਦੁਆਲੇ ਕਈ ਮਹੀਨਿਆਂ ਤੋਂ ਘੇਰਾ ਪਾਈ ਬੈਠੀ ਮੁਗਲ ਅਤੇ ਪਹਾੜੀ ਫੌਜ ਉਹਨਾਂ ਤੋਂ ਹੋਰ ਵੀ ਕਿਤੇ ਵੱਧ ਔਖੀ ਸੀ, ਬਹੁਤ ਖੱਜਲ ਖੁਆਰ ਹੋਈ ਪਈ ਸੀ। ਮੁਗਲ ਤੇ ਪਹਾੜੀ ਹਾਕਮ ਜਦੋਂ ਕਿਸੇ ਵੀ ਤਰੀਕੇ ਅਨੰਦਪੁਰ ਸਾਹਿਬ ਨੂੰ ਜਿੱਤਣ ਵਿੱਚ ਨਾਕਾਮਯਾਬ ਹੋਏ, ਆਖਰਕਾਰ ਉਹਨਾਂ ਨੇ ਗੁਰੂ ਜੀ ਨੂੰ ਅਨੰਦਪੁਰ ਸਾਹਿਬ ਵਿੱਚੋਂ ਬਾਹਰ ਕੱਢਣ ਲਈ ਇੱਕ ਕੋਹਝੀ ਰਾਜਨੀਤਿਕ ਚਾਲ ਚੱਲੀ, ਜਿਸ ਦੇ ਵਿੱਚ ਔਰੰਗਜ਼ੇਬ ਤੇ ਫੌਜਦਾਰਾਂ ਤੇ ਵਜ਼ੀਰਾਂ ਨੇ ਸ਼ਹਿਨਸ਼ਾਹ ਪਾਸੋਂ ਕੁਰਾਨ ਦੀ ਪਵਿੱਤਰ ਜਿਲਦ ਅਤੇ ਇੱਕ ਲਿਖਿਆ ਇਕਰਾਰਨਾਮਾ ਲਿਆਂਦਾ ਕਿ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਵਾਰ ਅਨੰਦਪੁਰ ਛੱਡ ਦੇਣ ਤਾਂ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਵੇਗਾ, ਨਾ ਹੀ ਉਹਨਾਂ ਨੂੰ ਕੋਈ ਠੇਸ ਪਹੁੰਚਾਈ ਜਾਵੇਗੀ, ਕਿਉਂਕਿ ਸੰਗਤ ਜੀ, ਹਰੇਕ ਇਤਿਹਾਸਕਾਰ ਨੇ ਬਹੁਤ ਅਲੱਗ-ਅਲੱਗ ਇਤਿਹਾਸ ਲਿਖਿਆ ਹੋਇਆ ਹੈ। ਆਪਾਂ ਵਿਸਥਾਰ ਦੇ ਵਿੱਚ ਨਹੀਂ ਸਰਵਣ ਕਰਨਾ, ਨਾ ਹੀ ਕੋਈ ਕਰ ਸਕਦਾ ਹੈ। ਸੋ ਆਪਾਂ ਇਸ ਵੀਡੀਓ ਦੇ ਵਿੱਚ ਆਪਾਂ ਸੰਖੇਪ ਦੇ ਵਿੱਚ ਸਮਝਣਾ ਹੈ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤੇ ਸਾਨੂੰ ਪਤਾ ਲੱਗ ਸਕੇ ਕਿ ਸਾਡੇ ਸਿੱਖ ਇਤਿਹਾਸ ਵਿੱਚ ਕੀ ਕੀ ਹੋਇਆ ਹੈ। ਸੋ ਆਓ ਅੱਗੇ ਵੱਲ ਚੱਲਦੇ ਹਾਂ। ਜਦੋਂ ਇਕਰਾਰਨਾਮਾ ਲਿਆਂਦਾ ਗਿਆ ਤਾਂ ਉਹਨਾਂ ਨੇ ਇਹ ਵੀ ਲਿਖਿਆ ਹੋਇਆ ਸੀ ਕਿ ਸਾਹਿਬ ਜੀਆਂ ਨੂੰ ਜਿੱਥੇ ਮਰਜ਼ੀ ਜਾਣ, ਜਿੱਥੇ ਚਾਹਣ ਉਹ ਜਾ ਸਕਦੇ ਸਨ। ਦਸਮ ਪਾਤਸ਼ਾਹ ਜੀ ਦੀ ਮਹਾਨ ਰਚਨਾ ਜ਼ਫਰਨਾਮਾ ਵਿੱਚ ਚੁਰੰਜਾ ਤੋਂ ਇਕਾਹਠ ਨੰਬਰ ਤੱਕ ਦਰਜ ਸ਼ੇਅਰਾਂ ਦੇ ਨਿਕਟੇ ਅਧਿਐਨ ਤੋਂ ਇਤਿਹਾਸਕ ਤੱਥ ਭਲੀ ਭਾਂਤ ਪੁਸ਼ਟ ਹੁੰਦਾ ਹੈ ਕਿ ਔਰੰਗਜ਼ੇਬ ਨੇ ਸਤਿਗੁਰਾਂ ਪਾਸੋਂ ਆਨੰਦਪੁਰ ਨੂੰ ਛਡਵਾਉਣ ਲਈ ਆਪਣੇ ਇੱਕ ਭਰੋਸੇਯੋਗ ਕਾਜੀ ਰਾਹੀਂ ਇੱਕ ਜ਼ੁਬਾਨੀ ਸੁਨੇਹਾ ਅਤੇ ਕੁਰਾਨ ਦੀ ਪਾਵਨ ਜਿਲਦ ਤੇ ਲਿਖਿਆ ਇੱਕ ਲਿਖਤੀ ਇਕਰਾਰਨਾਮਾ ਭੇਜਿਆ ਸੀ, ਜਿਸ ਤਹਿਤ ਉਹਨਾਂ ਨੂੰ ਆਨੰਦਪੁਰ ਸਾਹਿਬ ਤਿਆਗ ਕੇ ਕਾਂਗੜ ਦੇ ਇਲਾਕੇ ਵਿੱਚ ਸੁਰੱਖਿਅਤ ਪਹੁੰਚਾਉਣ ਲਈ ਲਾਂਘਾ ਅਤੇ ਉੱਥੇ ਬਾਦਸ਼ਾਹ ਨਾਲ ਮੁਲਾਕਾਤ ਦੀ ਪੇਸ਼ਕਸ਼ ਕੀਤੀ ਸੀ। ਔਰੰਗਜ਼ੇਬ ਦੇ ਪਰਵਾਨੇ ਤੋਂ ਇਲਾਵਾ ਕੁਝ ਪਹਾੜੀ ਰਾਜਿਆਂ ਨੇ ਵੀ ਆਟੇ ਦੀ ਗਊ ਸਮੇਤ ਇੱਕ ਲਿਖਤੀ ਸਹੁੰ ਸਤਿਗੁਰਾਂ ਵੱਲ ਭੇਜੀ। ਮੁਗਲ ਤੇ ਪਹਾੜੀ ਰਾਜਿਆਂ ਵੱਲੋਂ ਕੀਤੇ ਜਾ ਰਹੇ ਕੌਲ ਇਕਰਾਰਾਂ ਨੂੰ ਵੇਖਦਿਆਂ ਦਿਲਗੀਰ ਤੇ ਉਦਾਸ ਸਿੰਘਾਂ ਨੂੰ ਇੱਕ ਆਸ ਦੀ ਚਿਣਗ ਵਿਖਾਈ ਦਿੱਤੀ। ਉਹਨਾਂ ਰਲ ਕੇ ਸਤਿਗੁਰਾਂ ਨੂੰ ਬੇਨਤੀਆਂ ਕੀਤੀਆਂ ਕਿ ਜੋ ਆਹ ਸਮਾਂ ਹੈ, ਜੋ ਐਸੀ ਸਥਿਤੀ ਹੈ, ਕਈ ਮਹੀਨਿਆਂ ਤੋਂ ਮੁਗਲ ਤੇ ਪਹਾੜੀ ਰਾਜਿਆਂ ਨੇ ਆਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਹੈ, ਨਾ ਹੀ ਕੁਝ ਅੰਦਰੋਂ ਬਾਹਰ ਜਾ ਸਕਦਾ ਸੀ, ਨਾ ਹੀ ਕੋਈ ਬਾਹਰੋਂ ਕੁਝ ਅੰਦਰ ਆ ਸਕਦਾ ਸੀ, ਨਾ ਹੀ ਕੁਝ ਖਾਣ ਪੀਣ ਨੂੰ ਰਸਤ ਵਸਤ ਸੀ। ਸੋ ਐਸੀ ਸਥਿਤੀ ਨੂੰ ਵੇਖਦਿਆਂ ਸਤਿਗੁਰਾਂ ਦੇ ਸਿੰਘਾਂ ਨੇ ਬੇਨਤੀਆਂ ਕੀਤੀਆਂ ਕਿ ਐਸੀ ਸਥਿਤੀ ਵਿੱਚ ਹੁਣ ਸਾਡੇ ਲਈ ਆਨੰਦਪੁਰ ਸਾਹਿਬ ਛੱਡ ਜਾਣਾ ਹੀ ਉਚਿਤ ਹੈ। ਸਤਿਗੁਰਾਂ ਨੂੰ ਮੁਗਲ ਤੇ ਪਹਾੜੀ ਰਾਜਿਆਂ ਦੀਆਂ ਸੋਹਾਂ ਤੇ ਕੌਲ ਇਕਰਾਰਾਂ ਤੇ ਭਾਵੇਂ ਕੋਈ ਯਕੀਨ ਨਹੀਂ ਸੀ, ਕਿਉਂਕਿ ਸਤਿਗੁਰੂ ਜੀ ਜਾਣੀ ਜਾਣ ਸਨ। ਪਹਿਲਾਂ ਵੀ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਕਾਫੀ ਸੋਹਾਂ ਖਾਧੀਆਂ, ਪਰ ਸਤਿਗੁਰਾਂ ਜੀ ਨੇ ਆਪਣੇ ਸਿੰਘਾਂ ਦੀਆਂ ਬੇਨਤੀਆਂ ਦੇਖਦਿਆਂ, ਬੇਨਤੀਆਂ ਨੂੰ ਪ੍ਰਵਾਨ ਕਰਦਿਆਂ ਉਹਨਾਂ ਨੇ ਸਿੰਘਾਂ ਦੀਆਂ ਬੇਨਤੀਆਂ ਪ੍ਰਵਾਨ ਕੀਤੀਆਂ ਤੇ ਆਪਣੇ ਮੁਰੀਦਾਂ ਦੇ ਪਿਆਰ ਭਿੱਜੇ ਸੁੱਚੇ ਜਜ਼ਬਾਤਾਂ ਦੀ ਕਦਰ ਕੀਤੀ ਤੇ ਸਤਿਗੁਰੂ ਜੀ ਅਨੰਦਪੁਰ ਛੱਡ ਕੇ ਜਾਣ ਲਈ ਰਾਜ਼ੀ ਹੋ ਗਏ ਸਨ। ਛੇ ਪੋਹ ਸੰਮਤ ਸਤਾਰਾਂ ਸੌ ਇਕਾਹਠ ਬਿਕਰਮੀ ਵੀਹ ਦਸੰਬਰ ਸੰਨ ਸਤਾਰਾਂ ਸੌ ਚਾਰ ਈਸਵੀ ਦੀ ਸਵੇਰ ਨੂੰ ਸਤਿਗੁਰਾਂ ਨੇ ਮੁਗਲ ਤੇ ਪਹਾੜੀ ਫੌਜਾਂ ਦੇ ਸੈਨਾਪਤੀਆਂ ਵੱਲ ਆਪਣੇ ਅਨੰਦਪੁਰ ਛੱਡਣ ਦੀ ਹਾਂ ਭੇਜ ਦਿੱਤੀ, ਇੱਕ ਸੁਨੇਹਾ ਭੇਜਿਆ। ਸੁਲਾਹਨਾਮੇ ਅਧੀਨ ਬੈਰੀ ਨੇ ਦਰਿਆ ਸਤਲੁਜ ਵਾਲਾ ਜੋ ਥੋੜ੍ਹਾ ਰਸਤਾ ਸੀ, ਜੋ ਕਿ ਕੀਰਤਪੁਰ ਵਾਲੇ ਪਾਸਿਓਂ ਕਾਫੀ ਸਾਰਾ ਰਸਤਾ ਜਗ੍ਹਾ ਸਤਿਗੁਰਾਂ ਦੇ ਲੰਘਣ ਲਈ ਸੁਰੱਖਿਅਤ ਵਜੋਂ ਖਾਲੀ ਕਰ ਦਿੱਤੀ ਸੀ।
ਆਨੰਦਪੁਰ ਛੱਡਣ ਦੀ ਮੁੱਢਲੀ ਤਿਆਰੀ ਵਜੋਂ ਮਹਾਨ ਦਰਵੇਸ਼ ਫਕੀਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਸ਼ਾਮ ਹੋਣ ਤੋਂ ਪਹਿਲਾਂ ਗੁਰੂ ਘਰ ਦਾ ਸੋਨੇ ਚਾਂਦੀ ਦੇ ਸਿੱਕਿਆਂ ਨਾਲ ਭਰਿਆ ਭਰਪੂਰ ਖਜ਼ਾਨਾ ਦਰਿਆ ਸਤਲੁਜ ਨੂੰ ਭੇਟ ਕਰਨ ਲੱਗੇ, ਤਾਂ ਉੱਥੇ ਮਾਤਾ ਗੁਜਰੀ ਜੀ ਆਉਂਦੇ ਸਨ। ਮਾਤਾ ਗੁਜਰੀ ਜੀ ਨੇ ਰੋਕਦਿਆਂ ਸਲਾਹ ਦਿੱਤੀ ਕਿ ਇਸ ਨੂੰ ਦਰਿਆ ਵਿੱਚ ਰੋੜਨ ਦੀ ਥਾਂ ਇਹ ਸੋਨਾ ਚਾਂਦੀ ਆਪ ਜੀ ਆਪਣੇ ਸਿੰਘਾਂ ਨੂੰ ਕਿਉਂ ਨਹੀਂ ਦੇ ਦਿੰਦੇ? ਸਤਿਗੁਰਾਂ ਜੀ ਨੂੰ ਕੁਐਸਚਨ ਕੀਤਾ। ਸੰਸਾਰ ਤੇ ਸੰਸਾਰਕਾ ਤੋਂ ਪੂਰੀ ਤਰ੍ਹਾਂ ਬੇਲਾਗ, ਬੇਪਰਵਾਹ ਤੇ ਬੈਰਾਗੀ ਪਾਤਸ਼ਾਹ ਮਾਤਾ ਜੀ ਦੀ ਸਵਾਲਨੁਮਾ ਸਲਾਹ ਸੁਣ ਮੁਸਕਰਾਏ। ਸਤਿਗੁਰਾਂ ਜੀ ਨੇ ਬੜੇ ਧੀਰਜ ਦੇ ਨਾਲ, ਪਿਆਰ ਦੇ ਨਾਲ ਮਾਤਾ ਜੀਆਂ ਨੂੰ ਜਵਾਬ ਦਿੱਤਾ ਕਿ ਮਾਤਾ ਜੀ, ਦੇਖੋ, ਮੇਰੇ ਜੋ ਜਾਨ ਤੋਂ ਪਿਆਰੇ ਮੁਰੀਦ ਸਨ। ਸਤਿਗੁਰਾਂ ਜੀ ਨੇ ਆਖਣਾ ਕੀਤਾ, ਖਾਲਸਾ ਮੇਰੇ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ। ਇਹਨਾਂ ਸਿੰਘਾਂ ਨੇ ਸੋਨੇ ਚਾਂਦੀ ਲਈ ਕਦੇ ਯੁੱਧ ਨਹੀਂ ਕੀਤਾ। ਮੈਂ ਆਪਣੇ ਪਿਆਰੇ ਖਾਲਸੇ ਅਰਥਾਤ ਨਾਦੀ ਪੁੱਤਰਾਂ ਦੇ ਪਿਆਰ ਦਾ ਕਰਜ਼ ਸੋਨੇ ਚਾਂਦੀ ਨਾਲ ਨਹੀਂ ਚੁਕਾ ਸਕਦਾ, ਨਾ ਹੀ ਚੁਕਾਉਣਾ ਹੈ। ਸੋਨੇ ਚਾਂਦੀ ਤੋਂ ਬਾਅਦ ਸਤਿਗੁਰਾਂ ਨੇ ਅਨੇਕਾਂ ਬੇਸ਼ਕੀਮਤੀ ਧਾਰਮਿਕ ਗ੍ਰੰਥਾਂ ਤੇ ਹੋਰ ਰੰਗ ਬਿਰੰਗੇ ਮੁੱਲਵਾਨ ਸਾਜੋ ਸਮਾਨ ਨੂੰ ਵਾਰੋ ਵਾਰੀ ਕਰਦਿਆਂ ਬੜੀ ਬੇਲਾਗਤਾ ਨਾਲ ਦਰਿਆ ਨੂੰ ਸਮਰਪਣ ਕਰ ਦਿੱਤਾ। ਗਜਨੀ ਤੋਂ ਆਇਆ ਬੇਸ਼ੁਮਾਰ ਤੰਬੂ ਵੀ ਸਤਿਗੁਰਾਂ ਨੇ ਅਗਨ ਭੇਟ ਕਰ ਦਿੱਤਾ ਸੀ। ਨੀਲੇ ਦਾ ਸ਼ਾਹ ਸਵਾਰ ਕਲਗੀਧਰ ਬਾਦਸ਼ਾਹ ਦਰਵੇਸ਼ ਸ਼ਹੀਦਾਂ ਤੇ ਰਮਤੇ ਫਕੀਰਾਂ ਵੱਲ ਇਲਾਹੀ ਵੇਸ ਵਿੱਚ ਪਿਤਾ ਗੁਰੂ ਦੁਆਰਾ ਵਸਾਏ ਤੇ ਹੱਥੀਂ ਪਾਲੇ ਭਰੇ ਭੁਕੰਨੇ ਨਗਰ ਅਨੰਦਪੁਰ ਨੂੰ ਛੱਡਣ ਵਾਲੇ ਸਨ। ਸ਼ਾਮਾਂ ਡੂੰਘੀਆਂ ਪੈ ਗਈਆਂ। ਸਤਿਗੁਰਾਂ ਨੇ, ਹਜ਼ੂਰ ਪਾਤਸ਼ਾਹ ਨੇ ਅਨੰਦਪੁਰ ਦੀਆਂ ਗਲੀਆਂ ਦੇ ਵਿੱਚ ਆਖਰੀ ਫੇਰਾ ਪਾਇਆ। ਪਿੱਛੇ ਪਿੱਛੇ ਕੁਝ ਸਿੰਘਾਂ ਦਾ ਕਾਫਲਾ ਚੱਲ ਰਿਹਾ ਸੀ। ਨਿਤ ਕਰਮ ਉਪਰੰਤ ਰਾਤ ਦੇ ਪਹਿਲੇ ਪਹਿਰ ਸਾਰੇ ਸਿੰਘਾਂ ਨੂੰ ਅਨੰਦਪੁਰ ਤੋਂ ਕੂਚ ਕਰਨ ਦਾ ਹੁਕਮ ਹੋਇਆ ਸੀ। ਗੁਰੂ ਪਿਆਰਿਓ, ਜੋ ਆਪਾਂ ਇਸ ਵੀਡੀਓ ਦੇ ਵਿੱਚ ਇਤਿਹਾਸ ਸਰਵਣ ਕੀਤਾ ਹੈ, ਇਹ ਪੰਜ ਪੋਹ ਦਾ ਇਤਿਹਾਸ ਹੈ ਕਿ ਕਿਸ ਤਰ੍ਹਾਂ ਉੱਥੇ ਦੇ ਹਾਲਤ ਸਨ, ਹਾਲਾਤ ਸੀ, ਕਿਸ ਤਰ੍ਹਾਂ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ। ਤੇ ਛੇ ਪੋਹ ਨੂੰ ਜਦੋਂ ਸ਼ਾਮ ਨੂੰ ਸੌਹਾਂ ਲੈ ਕੇ ਆਉਂਦੇ ਹਨ, ਜੋ ਕਿ ਆਟੇ ਦੀ ਗੂ ਬਣਾ ਕੇ ਲੈ ਕੇ ਆਉਂਦੇ ਸਨ। ਤਾਂ ਛੇ ਪੋਹ ਨੂੰ ਸਤਿਗੁਰਾਂ ਨੇ ਛੇ ਤੋਂ ਸੱਤ ਪੋਹ ਦੇ ਵਿਚਾਲੇ ਰਾਤ ਨੂੰ ਅਨੰਦਪੁਰ ਸਾਹਿਬ ਨੂੰ ਖਾਲੀ ਕੀਤਾ ਸੀ। ਸੋ ਆਪਾਂ ਇਸ ਇਤਿਹਾਸ ਨੂੰ ਸੰਖੇਪ ਦੇ ਵਿੱਚ ਹੀ ਸਰਵਣ ਕੀਤਾ ਹੈ, ਕਿਉਂਕਿ ਇਸ ਨੂੰ ਆਪਾਂ ਵਿਸਥਾਰ ਦੇ ਵਿੱਚ ਨਹੀਂ ਸਰਵਣ ਕਰ ਸਕਦੇ, ਨਾ ਹੀ ਕੋਈ ਕਰ ਸਕਦਾ ਹੈ। ਸੋ ਆਪਾਂ ਛੇ ਪੋਹ ਦਾ ਇਤਿਹਾਸ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਸਰਵਣ ਕਰਾਂਗੇ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਵੀ ਜ਼ਰੂਰ ਸੁਣੋ, ਪੜ੍ਹੋ, ਦੇਖੋ, ਆਪਣੇ ਇਤਿਹਾਸ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਹੈ, ਜੋ ਇਹ ਜਵਾਨੀ ਹੈ, ਨੌਜਵਾਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਸਿੱਖ ਇਤਿਹਾਸ ਵਿੱਚ ਕੀ ਕੀ ਹੋਇਆ ਹੈ, ਕਿਸ ਤਰ੍ਹਾਂ ਸਿੰਘਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਸਿੱਖੀ ਬਚਾਉਣ ਦੇ ਲਈ, ਸਤਿਗੁਰਾਂ ਨੇ ਆਪਣੇ ਪੂਰੇ ਪਰਿਵਾਰ ਨੂੰ ਵਾਰਿਆ, ਕਿਸ ਤਰ੍ਹਾਂ ਉੱਥੇ ਦੇ ਹਾਲਾਤ ਸਨ। ਸੋ ਆਪਾਂ ਜ਼ਰੂਰ ਇਸ ਇਤਿਹਾਸ ਨੂੰ ਵੇਖੀਏ ਆਪਣੇ ਜੀਵਨ ਦੇ ਵਿੱਚ, ਜੋ ਸਤਿਗੁਰਾਂ ਨੇ ਸਾਨੂੰ ਇਹ ਸਿੱਖੀ ਦਿੱਤੀ ਹੈ ਉਸ ਨੂੰ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭਾਈਏ। ਸੋ ਗੁਰੂ ਪਿਆਰਿਓ, ਆਪ ਸਭ ਸੰਗਤਾਂ ਨੇ ਜ਼ਰੂਰ ਆਪਣੇ ਪੇਜ ਨੂੰ ਫੋਲੋ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।